ਭਾਗਮਲ ਪਿਸ਼ੌਰੀਆ ਘੋੜਿਆਂ ਦੀ ਸੌਦਾਗਰੀ ਕਰਦਾ ਹੁੰਦਾ ਸੀ ਗੁਰੂ ਘਰ ਦਾ ਬੜਾ ਪ੍ਰੇਮੀ ਤੇ ਸ਼ਰਧਾਲੂ ਸੀ ਹੋਰ ਨਾ ਘੋੜਿਆਂ ਦੇ ਨਾਲ-ਨਾਲ ਉਸ ਨੇ ਇੱਕ ਬਹੁਤ ਹੀ ਸੁੰਦਰ ਘੋੜਾ ਖਰੀਦਿਆ ਜਿਸ ਨੂੰ ਖਰੀਦਦੇ ਸਾਰ ਹੀ ਇਹ ਕਹਿ ਦਿੱਤਾ ਕਿ ਇਹ ਘੋੜਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭੇਟ ਕਰਨਾ ਹੈ ਭਾਗਮਲ ਜਿਉਂ ਹੀ ਘੋੜੇ ਲੈ ਕੇ ਪਿਸ਼ੌਰ ਤੋਂ ਚੱਲ ਕੇ ਲਾਹੌਰ ਆਇਆ ਤਾਂ ਬਹੁਤ ਸਾਰੇ ਅਮੀਰ ਤੇ ਵਜ਼ੀਰ ਘੋੜੇ ਵੇਖਣ ਵਾਸਤੇ ਉਸ ਕੋਲ ਆਉਣ ਲੱਗ ਪਏ ਹਰ ਕੋਈ ਉਸੇ ਘੋੜੇ ਦਾ ਮੁੱਲ ਪੁੱਛੇ ਜੋ ਛੇਵੇਂ ਪਾਦਸ਼ਾਹ ਨੂੰ ਭੇਟ ਕਰਨਾ ਸੀ ਭਾਗਮਲ ਸਭ ਨੂੰ ਆਖ ਛੱਡੇ ਕੇ ਇਹ ਘੋੜਾ ਤਾਂ ਗੁਰੂ ਜੀ ਨੂੰ ਭੇਟਾ ਦੇਣ ਵਾਸਤੇ ਲਾ ਜਾ ਰਿਹਾ ਹਾਂ ਉਸ ਘੋੜੇ ਦੀ ਚਰਚਾ ਸੂਬੇ ਪਾਸ ਵੀ ਪਹੁੰਚ ਗਈ ਸੂਬੇ ਨੇ ਵੱਧ ਕੀਮਤ ਦੀ ਪੇਸ਼ਕਸ਼ ਦਿੰਦੇ ਹੋਏ ਕਿਹਾ ਇਹ ਘੋੜਾ ਸਾਨੂੰ ਦੇ ਦੇਵੋ ਜੋ ਨਫਾ ਲੈਣਾ ਚਾਹੁੰਦੇ ਹੋ ਲੈ ਲਵੋ ਭਾਗਮਲ ਨੇ ਜਵਾਬ ਦਿੱਤਾ ਇਹ ਘੋੜਾ ਤਾਂ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਵਾਸਤੇ ਖਰੀਦਿਆ ਹੈ ਬਾਦਸ਼ਾਹ ਨੇ ਇਹ ਜਵਾਬ ਸੁਣ ਕੇ ਘੋੜਾ ਉਸ ਪਾਸੋ ਖੋ ਲਿਆ ਭਾਗਮਲ ਲਾਹੌਰ ਤੋਂ ਸਿੱਧਾ ਅੰਮ੍ਰਿਤਸਰ ਆ ਗਿਆ ਤੇ ਗੁਰੂ ਜੀ ਦੇ ਚਰਨਾਂ ਤੇ ਸਿਰ ਧਰ ਕੇ ਰੋਣ ਲੱਗ ਪਿਆ ਗੁਰੂ ਜੀ ਨੇ ਧੀਰਜ ਦਿੰਦੇ ਹੋਏ ਕਿਹਾ ਭਾਈ ਤੂੰ ਫਿਕਰ ਨਾ ਕਰ ਜਿਹੜਾ ਘੋੜਾ ਆਪ ਜੀ ਗੁਰੂ ਘਰ ਵਾਸਤੇ ਲਿਆਏ ਸੀ ਉਹ ਇੱਥੇ ਹੀ ਆਵੇਗਾ ਘੋੜੇ ਨੇ ਸੂਬੇਤਾਰ ਪਾਸ ਜਾ ਕੇ ਖਾਣਾ ਖਾਣਾ ਛੱਡ ਦਿੱਤਾ ਸੁੱਕ ਕੇ ਤੀਲਾ ਹੋ ਗਿਆ ਹਾਰ ਕੇ ਸੂਬੇ ਨੇ ਘੋੜਾ ਕਾਜੀ ਨੂੰ ਦੇ ਦਿੱਤਾ ਕਾਜੀ ਨੇ ਵੀ ਬਥੇਰਾ ਜ਼ੋਰ ਲਾਇਆ ਪਰ ਉਸ ਪਾਸੋ ਵੀ ਰਾਜ਼ੀ ਨਾ ਹੋ ਸਕਿਆ ਗੁਰੂ ਹਰਗੋਬਿੰਦ ਜੀ ਦਾ ਉਸ ਵੇਲੇ ਲਾਹੌਰ ਦਾ ਪ੍ਰਚਾਰ ਫੇਰਾ ਸੀ ਲਾਹੌਰ ਜਾਂਦੇ ਹੀ ਰੁਸਤਮਦੀਨ ਕਾਜੀ ਪਾਸੋਂ ਘੋੜਾ ਮੌਲ ਲੈ ਲਿਆ ਇੱਕ ਮਹੀਨੇ ਦੇ ਵਿੱਚ ਵਿੱਚ ਘੋੜਾ ਉਸੇ ਤਰ੍ਹਾਂ ਦਾ ਹੋ ਗਿਆ ਜਿਸ ਤਰ੍ਹਾਂ ਪਹਿਲਾਂ ਭਾਗਮਲ ਜੀ ਪਾਸ ਸੀ ਰੁਸਤਮਦੀਨ ਕਾਜੀ ਦੀ ਇੱਕ ਲੜਕੀ ਸੀ ਜਿਸ ਦਾ ਨਾਮ ਕੌਲਾ ਸੀ ਉਹ ਨਿਤਾ ਪ੍ਰਤੀ ਗੁਰੂ ਜੀ ਦੇ ਦਰਸ਼ਨ ਕਰਨ ਲਈ ਆਉਂਦੀ ਸੀ ਉਸ ਨੇ ਸੰਗਤ ਦੇ ਵਿੱਚ ਬੈਠ ਕੇ ਸ਼ਬਦ ਗੰਠ ਵੀ ਕਰ ਲਏ ਸੀ ਤੇ ਕਾਜੀ ਨੇ ਆਪਣੀ ਪੁੱਤਰੀ ਨੂੰ ਕਾਫਰਾਂ ਦੀ ਬਾਣੀ ਪੜਨ ਤੋਂ ਬਹੁਤ ਰੋਕਿਆ ਪਰ ਕੌਲਾਂ ਦਾ ਗੁਰੂ ਹਰਗੋਬਿੰਦ ਜੀ ਪ੍ਰਤੀ ਡਰੈਡ ਨਿਸ਼ਚਾ ਸੀ ਜੋ ਅਟੋਟ ਸੀ ਗੁੱਸੇ ਦੇ ਵਿੱਚ ਆ ਕੇ ਕੌਲਾਂ ਦੇ ਪਿਤਾ ਰੁਸਤਮਦੀਨ ਨੇ ਸਰਾ ਅਨੁਸਾਰ ਕੌਲਾਂ ਦੇ ਲਈ ਫਾਂਸੀ ਦਾ ਫਤਵਾ ਦੇ ਦਿੱਤਾ ਉਸ ਵੇਲੇ ਕੌਲਾਂ ਦੀ ਮਾਂ ਨੇ ਆਪਣੀ ਬੱਚੀ ਨੂੰ ਸਹੀ ਸਲਾਮਤ ਸਾਈ ਮੀਆਂ ਮੀਰ ਜੀ ਬਾਸ ਭੇਜ ਦਿੱਤਾ ਤੇ ਸਾਈ ਮੀਆਂ ਮੀਰ ਜੀ ਨੇ ਉਸ ਨੂੰ ਗੁਰੂ ਹਰਗੋਬਿੰਦ ਜੀ ਪਾਸ ਪਹੁੰਚਾ ਦਿੱਤਾ ਤੇ ਨਾਲ ਹੀ ਚਿੱਠੀ ਦੇ ਵਿੱਚ ਸਾਰੀ ਵਾਰਤਾ ਦੱਸ ਕੇ ਇਸ ਬੱਚੀ ਨੂੰ ਆਪਣੇ ਕਦਮਾਂ ਦੇ ਵਿੱਚ ਨਿਵਾਸ ਬਖਸ਼ਣ ਦੀ ਮੰਗ ਕੀਤੀ ਗੁਰੂ ਹਰਗੋਬਿੰਦ ਜੀ ਕੌਲਾ ਜੀ ਨੂੰ ਲੈ ਕੇ ਅੰਮ੍ਰਿਤਸਰ ਆ ਗਏ ਤੇ ਉਸ ਲਈ ਇੱਕ ਸੁੰਦਰ ਮਕਾਨ ਬਣਵਾ ਦਿੱਤਾ ਇੱਕ ਦਿਨ ਕੌਲਾ ਨੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੱਚੇ ਪਾਤਸ਼ਾਹ ਪੁੱਤਰ ਤੋਂ ਬਿਨਾ ਸੰਸਾਰ ਦੇ ਵਿੱਚ ਯਾਦ ਨਹੀਂ ਰਹਿੰਦੀ। ਗੁਰੂ ਹਰਗੋਬਿੰਦ ਜੀ ਨੇ ਕਿਹਾ ਤੇਰੀ ਯਾਦ ਸਦਾ ਰਹੇਗੀ। ਗੁਰੂ ਹਰਗੋਬਿੰਦ ਜੀ ਨੇ ਬਾਬਾ ਬੁੱਢਾ ਜੀ ਨੂੰ ਸੱਦ ਕੇ ਕੌਲਾਂ ਦੇ ਨਾਮ ਪਰ ਸਰੋਵਰ ਬਣਵਾਉਣ ਲਈ ਕਿਹਾ। ਗੁਰੂ ਜੀ ਦੇ ਹੁਕਮ ਅਨੁਸਾਰ ਕੌਲ ਸਰਦੀ ਸੇਵਾ ਆਰੰਭ ਕਰ ਦਿੱਤੀ ਗਈ। ਗੁਰੂ ਜੀ ਨੇ ਪਹਿਲਾ ਟੱਕ ਆਪ ਲਾਇਆ ਤੇ ਕੋਲਾ ਜੀ ਨੇ ਆਪ ਉਸ ਮਿੱਟੀ ਨੂੰ ਬਾਹਰ ਕੱਢਿਆ ਗੁਰੂ ਜੀ ਨੇ ਕੋਲ ਸਰ ਸਰੋਵਰ ਬਣਨ ਤੋਂ ਬਾਅਦ ਸੰਗਤਾਂ ਨੂੰ ਹੁਕਮ ਕੀਤਾ ਕਿ ਉਸ ਦੀ ਯਾਤਰਾ ਸਫਲ ਹੋਵੇਗੀ ਜਿਹੜਾ ਕੋਲ ਸਰ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ ਇੱਕ ਦਿਨ ਗੁਰੂ ਹਰਗੋਬਿੰਦ ਜੀ ਸ਼ਿਕਾਰ ਖੇਡ ਰਹੇ ਸਨ ਸ਼িকার ਖੇਡਦੇ ਖੇਡਦੇ ਆਪ ਜੀ ਜੱਬੇ ਪਿੰਡ ਕੋਲ ਜਾ ਨਿਕਲੇ ਉੱਧਰ ਭਾਈ ਗੁਰਦਾਸ ਜੀ ਪਾਸ ਮਾਤਾ ਸੁਲੱਖਣੀ ਜੀ ਨੇ ਫਰਿਆਦ ਕੀਤੀ ਕਿ ਮੇਰੇ ਘਰ ਕੋਈ ਪੁੱਤਰ ਨਹੀਂ ਮੇਰੀ ਝੋਲੀ ਖੁਸ਼ੀਆਂ ਨਾਲ ਭਰ ਦੇਵੋ ਭਾਈ ਗੁਰਦਾਸ ਜੀ ਨੇ ਕਿਹਾ ਆਪ ਛੇਵੇਂ ਗੁਰੂ ਹਰਗੋਬਿੰਦ ਜੀ ਪਾਸ ਸ਼ਰਨ ਵਿੱਚ ਜਾਓ ਉਹ ਦੀਨ ਦੁਨੀਆ ਦੇ ਮਾਲਕ ਹਨ ਮਾਈ ਸੁਲਖਣੀ ਜੀ ਭਾਈ ਗੁਰਦਾਸ ਜੀ ਦੇ ਕਹੇ ਅਨੁਸਾਰ ਕਾਗਜ਼ ਤੇ ਦਿਵਾਤ ਲੈ ਗਈ ਮਾਈ ਨੇ ਗੁਰੂ ਜੀ ਦੇ ਚਰਨ ਜਾ ਫੜੇ ਉਸ ਸਮੇਂ ਆਪ ਜੀ ਸ਼ਿਕਾਰ ਖੇਡਦੇ ਹੋਏ ਘੋੜੇ ਉੱਪਰ ਸਵਾਰ ਸਨ ਮਾਈ ਸੁਲਖਣੀ ਜੀ ਨੇ ਛੇਵੇਂ ਪਾਤਸ਼ਾਹ ਦੇ ਪਾਸ ਫਰਿਆਦ ਕੀਤੀ ਕਿ ਮੇਰੀ ਝੋਲੀ ਪੁੱਤਰ ਦੀ ਦਾਤ ਪਾ ਦਿਓ ਗੁਰੂ ਜੀ ਨੇ ਮਾਈ ਜੀ ਨੂੰ ਜਵਾਬ ਦਿੱਤਾ ਬੀਬੀ ਜੀ ਆਪ ਜੀ ਦੇ ਭਾਗਾਂ ਦੇ ਵਿੱਚ ਪੁੱਤਰ ਨਹੀਂ ਹੈ ਮਾਈ ਸੁਲੱਖਣੀ ਜੀ ਨੇ ਹੱਥ ਬੰਨ੍ਹ ਕੇ ਫਰਿਆਦ ਕੀਤੀ ਕਿ ਜੇ ਅੱਗੇ ਨਹੀਂ ਲਿਖਿਆ ਤਾਂ ਹੁਣ ਲਿਖ ਦੇਵੋ ਅੱਗੇ ਵੀ ਆਪ ਲਿਖਣ ਵਾਲੇ ਹੋ ਹੁਣ ਵੀ ਆਪ ਹੀ ਹੋ ਮਾਈ ਦਾ ਉੱਤਰ ਸੁਣ ਆਪ ਬਹੁਤ ਹੀ ਪ੍ਰਸੰਨ ਹੋਏ ਮਾਈ ਸੁਲੱਖਣੀ ਜੀ ਨੇ ਆਪ ਜੀ ਨੂੰ ਕਾਗਜ਼ ਤੇ ਕਲਮ ਫੜਾ ਦਿੱਤੀ ਜਦ ਗੁਰੂ ਜੀ ਕਾਗਜ਼ ਉੱਪਰ ਏਕਾ ਪਾਉਣ ਲੱਗੇ ਤਾਂ ਘੋੜੇ ਨੇ ਪੈਰ ਚੁੱਕ ਲਏ ਏਕੇ ਦੀ ਥਾਂ ਸਾਟਾ ਪੈ ਗਿਆ ਗੁਰੂ ਹਰਗੋਬਿੰਦ ਸਾਹਿਬ ਜੀ ਮਾਈ ਸੁਲਖਣੀ ਜੀ ਨੂੰ ਕਹਿਣ ਲੱਗੇ ਮਾਈ ਪਰਮਾਤਮਾ ਦਾ ਸਿਮਰਨ ਕਰਿਆ ਕਰ ਤੇਰੇ ਘਰ ਸਤ ਪੁੱਤਰ ਪੈਦਾ ਹੋਣਗੇ ਇਹ ਬਚਨ ਸੁਣ ਮਾਈ ਬੜੇ ਹੀ ਪ੍ਰਸੰਨ ਹੋਏ ਮਾਈ ਸੁਲਖਣੀ ਜੀ ਦੇ ਘਰ ਗੁਰੂ ਜੀ ਦੇ ਹੁਕਮ ਅਨੁਸਾਰ ਸੱਤ ਪੁੱਤਰ ਪੈਦਾ ਹੋਏ ਜੋ ਗੁਰੂ ਘਰ ਦੇ ਬੜੇ ਹੀ ਪ੍ਰੇਮੀ ਤੇ ਸ਼ਰਧਾਲੂ ਸਨ